ਕਹਿੰਦੇ ਕਿ ਮੈਂ ਚੇਤਾ ਭੁੱਲ ਗਿਆ ਮੈਂ ਦਾ ਹਲਕੜ ਭੁੱਲ ਗਿਆ ਜਾਂ ਮੈਂ ਤਾਂ ਸਾਥ ਨੂੰ ਭੁੱਲ ਗਿਆ ਉਹਨਾਂ ਨੂੰ ਅਸੀਂ ਬਦਾਮ ਦੀਆਂ ਗਿੰਗੀਆਂ ਦੇ ਕੇ ਇੱਕ ਜਾਗਰੂਕ ਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ ਮੈਂ ਜੀ ਸਬ ਇੰਸਪੈਕਟਰ ਦਲਜੀਤ ਸਿੰਘ ਟ੍ਰੈਫਿਕ ਸਟਾਫ ਅਮਰ ਸਾਹਿਬ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਮਰ ਸਾਹਿਬ ਜੀ ਜੇ ਸਿੰਘ ਜੀ ਕਿ ਲੋ ਤੇ ਐਡੀਸੀਪੀ ਜੀ ਦਾ ਸ਼੍ਰੀ ਹਰਪਾਲ ਸਿੰਘ ਜੀ ਉਹਨਾਂ ਦੀ ਦਿਸ਼ਾ ਹਦਾਇਤ ਅੱਜ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਬਾਬਤ ਜਾਗਰੂਕ ਕਰ ਰਹੇ ਹਾਂ ਜਿਹਦੇ ਨਾਲ ਕਿ ਅਸੀਂ ਜਿਹੜੇ ਲੋਕ ਤਰਾ ਪਰ ਉਹ ਨੰਗਣਾ ਕਰਦੇ ਨੇ ਤੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਉਹਨਾਂ ਵਾਸਤੇ ਅਸੀਂ ਅਲੱਗ ਤਰ੍ਹਾਂ ਦਾ ਇੱਕ ਸੈਮੀਨਾਰ ਲਗਾਇਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ ਮੈਂ ਇਹ ਹੈਲਮਟ ਭੁੱਲ ਗਿਆ ਜਾਂ ਮੈਂ ਤੇ ਸਾਹ ਕੰਨੀ ਭੁੱਲ ਗਿਆ ਉਹਨਾਂ ਨੂੰ ਅਸੀਂ ਬਦਾਮ ਦੀਆਂ ਗੱਗੀਆਂ ਦੇ ਕੇ ਇੱਕ ਜਾਗਰੂਕਤਾ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾ ਕਰ ਦੇਣੀ ਹੈ ਜਾਂ ਕਿਸੇ ਨੂੰ ਪੁਨਿਸ਼ ਕਰਨਾ ਇਹ ਅਸੀਂ ਉਪਰਾਲਾ ਕਰ ਰਹੇ ਹਾਂ ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦੋਗਰ ਜਿੰਨੀਆਂ ਸਾਡੀ ਡੈਥ ਰੇਟ ਵਿੱਚ ਵਧ ਗਈ ਹੈ ਉਹਨੂੰ ਆਪਾਂ ਘਟਾਉਣ ਵਿੱਚ ਸਹਾਇੀ ਹੋਈਏ ਇਹ ਕੁ ਜਾਗਰੂਕ ਕਰਨ ਦਾ ਇਹ ਮਕਸਦ ਹੈ ਵੀ ਜਿਹੜਾ ਵੀ ਕੋਈ ਐਕਸੀਡੈਂਟ ਦੇ ਵਿੱਚ ਹੁੰਦਾ ਵਾ ਉਹ ਕਿਸੇ ਦਾ ਭੈਣ ਭਰਾ ਕਿਸੇ ਦਾ ਮਾਂ ਪਿਓ ਹੁੰਦਾ ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ ਉਹਦੀ ਵੀ ਜਾਨ ਬਚਾਈਏ ਨਾਲ ਆਪਣੀ ਵੀ ਜਾਨ ਚਾਹੀਏ ਆਪ ਹੀ ਸੇਫ ਰਹੀਏ ਅਗਲੇ ਵੀ ਸੇਫ ਰਹੀਏ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਜੀ ਇਹ ਅੱਜ ਹੀ ਅਸੀਂ ਜਲੰਧ ਰੋਡ ਤੇ ਅਸੀਂ ਦਾ ਆਇਆ ਸੀ ਤੇ ਸੈਮੀਨਾਰ ਇਹਦੇ ਸੰਬੰਧ ਵਿੱਚ ਅਸੀਂ ਘਰ ਤੋਂ ਵੱਡ ਚਾਰ 500 ਲੋਕਾਂ ਨੂੰ ਇੰਝ ਜਾਗਰੂਕ ਕਰ ਚੁੱਕੇ ਹਾਂ ਜੀ ਤੇ ਹੋਰ ਵੀ ਜਿਹੜੇ ਹੰਡਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਇਹ ਹੜ੍ਹ ਆ ਪਰਾਲਾ ਵਾ ਅਮਰਸਾ ਦੀ ਪੂਰਨ ਕੀਤਾ ਜਾ ਰਿਹਾ ਹੈ ਜਾਂ ਪੂਰਨ ਪੰਜਾਬ ਦੀ ਮੌਤ ਕੀਤਾ ਜਾ ਰਿਹਾ ਹੈ। ਐ ਨਾ ਜੀ ਫਿਲਹਾਲ ਤੇ ਅਮਰਸਾ ਨੇ ਪਹਿਲ ਕੀਤੀ ਆ। ਅਸੀਂ ਇਹ ਅਪਰਾਲਾ ਕਰ ਰਹੇ ਆ ਵੀ ਅੱਜ ਅਸੀਂ ਜਿਹੜੇ ਆ ਲੋਕਾਂ ਨੂੰ ਸਿਲਪ ਬਦਾਮਾਂ ਦੀਆਂ ਗਿਰੀਆਂ ਦੇ ਕੇ ਇੱਥੋਂ ਤੱਕ ਸੀਮਤ ਨਹੀਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ। ਅਸੀਂ ਉਗਾ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚਲਾਨ ਵੀ ਹੋ ਸਕਦੇ ਆ। ਜੇ ਤੁਸੀਂ ਟਰੱਕ ਰੂਲ ਖੋਲੋ ਨਹੀਂ ਕਰੋਗੇ। ਜੀ ਜੀ ਨਾਮ ਦਾ ਡਾਟ ਮੇਰਾ ਨਾਮ ਜੀ ਸੂਰਜ ਸਿੰਘ ਆ। ਹਾਂਜੀ ਅੱਜ ਤੁਹਾਨੂੰ ਪੰਜਾਬ ਪੁਲਿਸ ਦੇ ਜਿਹੜੇ ਹੱਥ ਦਿੱਤਾ ਦਾ ਬਾਦਾਮ ਮਲੇ ਨੇ ਜਿਵੇਂ ਦੇਖਦੇ ਹੋ। ਵੇਖੋ ਜੀ ਪੰਜਾਬ ਪੁਲਿਸ ਨੂੰ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ। ਡਰ ਤਾਂ ਲੱਗਦਾ ਵੀ ਆਪਣੇ ਕੋ ਡਾਕੂਮੈਂਟ ਨਹੀਂ ਪੂਰੇ ਹੁੰਦੇ, ਹੈਲਮਟ ਨਹੀਂ ਪਾਇਆ ਹੁੰਦਾ। ਡਰ ਇਸ ਕਰਕੇ ਲੱਗਦਾ ਵੀ ਚਲਾਨ ਕਾਟ ਦਿੰਦੇ ਆ। ਪਰ ਸਰਦਾਰ ਦਿਲਜੀਤ ਸਿੰਘ ਉਹਨਾਂ ਨੇ ਹੱਥ ਦਿੱਤਾ ਆ। ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ ਤੇ ਜੇ ਤੁਹਾਡੀ ਜਾਇਦਾਸ਼ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਹੋਣਾ ਨੇ ਬਾਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਆ ਵੀ ਆਪਣਾ ਹੈਲਮਟ ਨਹੀਂ ਕਰ ਭੁੱਲਣਾ ਤੇ ਪੇਪਰ ਨਹੀਂ ਕਰ ਭੁੱਲਣੇ ਕੰਨ ਕੀ ਭੁੱਲਾਏ ਆ ਬਾਹਲੇ ਕਿਹੜੇ ਮਾਰਦੇ ਕੋਈ ਵੀ ਨਾ ਭੁੱਲੇ ਇਹ ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ ਤੇ ਪਰ ਸਰਦਾਰ ਹੋਣਾ ਨੇ ਬਾਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਕਰ ਕਿਉਂ ਨਹੀਂ ਪਾਇਆ ਹੈਲਮਟ ਹੈਲਮਟ ਜਸ ਇਹ ਮੌਸਮ ਦੀ ਮਾਰ ਹੈ ਜੀ ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ ਇਸ ਕਰਕੇ ਹੈਲਮਟ ਨਹੀਂ ਸੀ ਪਾਇਆ ਜੇ ਹੋਰ ਤੁਹਾਡੇ ਦਾ ਚਲਾਨ ਮੋਟਾ ਜਿਹਾ ਮਿਲ ਜਾਣਾ ਹੈ ਦੇਖੋ ਜੀ ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨੇ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ ਪਰ ਸਰਦਾਰ ਦਿਲਜੀਤ ਸਿੰਘ ਹੋਣਾ ਨੇ ਖਿਲਾ ਰਿਆ ਆ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਐਦਾਸ ਕਮਜ਼ੋਰਾ ਤੇ ਬਾਦਾਮ ਲਓ ਬਾਦਾਮ ਵਾਲਾ ਉਪਰਾਲਾ ਕੱਢਿਆ ਹੈ ਨਾ ਵੀ ਬਾਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹਲਮਟ ਨਾ ਭੁੱਲੋ ਭੰਤਾਂ ਨਹੀਂ ਭੁੱਲੋ ਜੀ ਹਲਮਟ ਬਿਲਕੁਲ ਨਹੀਂ ਭੁਲਾਗੇ ਜੀ ਬਾਦਾਮ ਨਾਲ ਯਾਇਦਾਸ ਬਾਦਾਮ ਨਾਲ ਯਾਇਦਾਸ ਬਿਲਕੁਲ ਸਟਰੋਂਗ ਹੁੰਦੀ ਆ ਤੇਜ ਹੁੰਦੀ ਆ ਮੈਂ ਤੇ ਵੇਖੋ ਜੀ ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ